ਬਾਜ ਦੇ ਆਲਣੇ ਨੂੰ ਦੇਖ ਕੇ ਤੇ ਬੈਠੇ ਬਾਜ ਨੂੰ ਦੇਖ ਕੇ ਪਤੰਦਰਾਂ ਨੇ ਦਰਖਤ ਨੂੰ ਕੱਟਣਾ ਕੈਂਸਲ ਕਰਤਾ।
ਸਿਰਫ ਬਾਜ ਨੂੰ ਵੇਖਣ ਲਈ, ਵੀ ਉਹਦੀ ਐਕਟੀਵਿਟੀ ਵੇਖਣ ਲਈ ਵੀ ਉੱਡਦਾ ਆ, ਕਦੋਂ ਆਉਂਦਾ, ਕਦੋਂ ਜਾਂਦਾ, ਅਗਲੇ ਸਾਲ ਆਉਣਾ ਜਾਂ ਨਹੀਂ। ਜੇ ਅਗਲੇ ਸਾਲ ਵੀ ਇਦਾਂ ਹੀ ਆਇਆ ਇਹ ਬਾਈ ਜੀ ਹਾਈਵੇ ਨਹੀਂ ਬਣਨਾ।
ਇੱਕ ਪੋਲ ਲਾਇਆ, ਉਹ ਤੇ ਸੀਸੀਟੀਵੀ ਲਾਤਾ।
ਅੱਛਾ।
ਸੀਸੀਟੀਵੀ ਦਾ ਜਿਹੜਾ ਮੂੰਹ ਹੈ ਉਹ ਦਰਖਤ ਦੇ ਵੱਲ ਹੈ, ਦੋ ਤਿੰਨ ਨੇ, ਇੱਕ ਵੀ ਨਹੀਂ ਲਾਇਆ।
ਹੂੰ
ਉਸ ਸੀਸੀਟੀਵੀ ਦੇ ਵਿੱਚ 24 ਘੰਟੇ ਰਿਕਾਰਡਿੰਗ ਹੋ ਰਹੀ ਹੈ, ਉਸ ਬਾਜ ਦੀ ਐਕਟੀਵਿਟੀ ਰਿਕਾਰਡ ਹੋ ਰਹੀ ਹੈ।
ਆਹ ਦੇਖੋ ਜੀ, ਕੈਮਰੇ ਲਾਇਆ ਗਵਰਨਮੈਂਟ ਨੇ, ਤੁਸੀਂ ਦੇਖ ਸਕਦੇ ਹੋ, ਸਿਰਫ ਬਾਜ ਨੂੰ ਵੇਖਣ ਲਈ।
ਦੇਖ ਰਹੇ ਨੇ ਬਾਜ ਕਦੋਂ ਜਾਂਦਾ, ਕਦੋਂ ਵਾਪਸ ਆਉਂਦਾ, ਤੇ ਬਾਜ ਦੇ ਜਿਹੜੇ ਬੱਚੇ ਨੇ ਕੀ ਇਹ ਵੱਡੇ ਹੋ ਕੇ ਇੱਥੋਂ ਉੱਡ ਕੇ ਚਲੇ ਜਾਣਗੇ। ਇਹ ਵੀ ਨਹੀਂ ਕਿ ਜਦੋਂ ਵੀ ਉੱਡ ਕੇ ਵਾਪਸ ਚਲੇ ਗਏ ਤੇ ਫਿਰ ਪਿੱਛੋਂ ਕੱਟ ਦੇਣਗੇ ਨਾ।
ਹੂੰ
ਉਹ ਕਹਿੰਦੇ ਕਿ ਅਗਲੇ ਸਾਲ ਇਸੇ ਮੌਸਮ 'ਚ ਦੇਖਣਾ ਵੀ ਹੈ, ਜੇ ਇਹ ਬੱਚੇ ਲੈ ਕੇ ਚਲਿਆ ਵੀ ਗਿਆ ਤਾਂ ਇਸੇ ਸਾਲ ਅਗਲੇ ਸਾਲ ਤੱਕ ਅਸੀਂ ਵੇਟ ਕਰਨੀ ਆ, ਸੀਸੀਟੀਵੀ ਲੱਗੇ ਰਹਿਣਗੇ।
ਹੂੰ ਅੱਛਾ। ਹੂੰ
ਜੇ ਅਗਲੇ ਸਾਲ ਫੇਰ ਮੁੜ ਕੇ ਬਾਜ ਇੱਥੇ ਹੀ ਆ ਗਿਆ ਤੇ ਫੇਰ ਕਹਿੰਦੇ ਕਿ ਉਹ ਦਰਖਤ ਨਹੀਂ ਅਸੀਂ ਕੱਟਣਾ।
ਹੂੰ ਉਹ ਤਾਂ ਸਾਲ ਭਰ ਵੇਟ ਕਰਨ ਨੂੰ ਇੰਤਜ਼ਾਰ ਹੋ ਗਏ, ਸਾਡੇ ਤਾਂ 1 ਮਿੰਟ ਨਹੀਂ ਕਰਦੇ।
ਸਾਲ ਭਰ ਵੇਟ ਇੱਕ ਬਾਜ ਦੇ ਲਈ ਤੇ ਦਰਖਤ ਨੂੰ ਕੱਟਣ ਦੇ ਲਈ।
ਹੂੰ ਹੂੰ
ਜਿਹੜੇ ਦੇਸ਼ 'ਚ ਇੱਕ ਪੰਛੀ ਦੀ ਇੰਨੀ ਕੀਮਤ ਆ, ਉਹ ਆਪਣੇ ਨਾਗਰਿਕ ਦੀ ਜ਼ਿੰਦਗੀ ਦੀ ਕਿੰਨੀ ਕੁ ਪਰਵਾਹ ਕਰਦੇ ਹੋਣੇ।
ਜੀ, ਕੈਨੇਡਾ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿਸ ਵੀਡੀਓ ਦੇ ਵਿੱਚ ਇੱਕ ਬਾਜ ਨਜ਼ਰ ਆ ਰਿਹਾ ਅਤੇ ਉਸ ਵੀਡੀਓ ਦੇ ਨਾਲ ਕੈਨੇਡਾ ਗਵਰਨਮੈਂਟ ਦੀ ਕਾਫੀ ਜ਼ਿਆਦਾ ਸ਼ਲਾਘਾ ਹੋ ਰਹੀ ਹੈ। ਪੂਰਾ ਮਾਮਲਾ ਸਮਝਾਂਗੇ, ਮੇਰੇ ਨਾਲ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਕੈਨੇਡਾ ਦਾ ਇੱਕ ਵੀਡੀਓ ਤੁਸੀਂ ਵੀ ਦੇਖਿਆ ਹੋਵੇਗਾ, ਇੱਕ ਬਾਜ ਆ ਉਹਦੇ ਵਿੱਚ, ਤੇ ਉਹ ਬਾਜ ਨੂੰ ਲੈ ਕੇ ਲੋਕ ਕੈਨੇਡਾ ਗਵਰਨਮੈਂਟ ਦੀ ਪੂਰੀ ਵਾਹ-ਵਾਹ ਕਰਨ ਲੱਗੇ ਹੋਏ ਆ ਵੀ ਇਹੋ ਜਿਹੀ ਗਵਰਨਮੈਂਟ ਹੋਣੀ ਚਾਹੀਦੀ ਹੈ ਸਾਡੇ ਇੰਡੀਆ ਦੇ ਵਿੱਚ ਵੀ।
ਹੂੰ ਹੂੰ
ਮਾਮਲਾ ਸਮਝਾਇਓ, ਮਾਮਲਾ ਕੀ ਹੈ?
ਮੈਂ ਤੁਹਾਨੂੰ ਵੀ ਦਿਖਾਇਆ ਹਨਾ, ਤੇ ਤੁਸੀਂ ਵੀ ਦੇਖਿਆ, ਤੁਸੀਂ ਵੀ ਹੈਰਾਨ ਹੋਏ ਇੱਕ ਵਾਰ ਹਨਾ ਕਿ ਯਾਰ ਵਾਕਈ ਇਦਾਂ ਵੀ ਹੋ ਸਕਦਾ।
ਹੂੰ ਹੂੰ ਜੀ, ਬਿਲਕੁਲ।
ਮਤਲਬ ਤੁਸੀਂ ਦੇਖੋ, ਕੈਨੇਡਾ ਕਹਿ ਦਿੰਦੇ ਆ ਵੀ ਬੱਚੇ ਸਾਡੇ ਕੈਨੇਡਾ ਜਾ ਰਹੇ ਨੇ ਜੀ, ਇਹ ਹੈ ਉਹ ਹੈ। ਬਹੁਤ ਵਾਰੀ ਕਹਿ ਦਿੰਦੇ ਆ ਕਿ ਕੈਨੇਡਾ ਜੀ ਇੱਕ ਮਿੱਠੀ ਜੇਲ੍ਹ ਹੈ ਜੀ, ਠੀਕ ਹੈ, ਵੀ ਉੱਥੇ ਔਖੇ ਵੀ ਹੋਣਾ ਪੈਂਦਾ ਬਹੁਤ, ਪਰ ਜਿਹੜੇ ਲੋਕ ਚਲੇ ਜਾਂਦੇ ਨੇ ਉਹ ਵਾਪਸ ਵੀ ਨਹੀਂ ਆਉਂਦੇ।
ਹੂੰ ਜੀ।
ਗੱਲ ਰਾਜਦੀਪ ਸਾਰੀ ਇਹ ਹੈ ਨਾ, ਗੱਲ ਇਹ ਹੈ ਕਿ ਇਨਸਾਨ ਦੇ ਜੀਵਨ ਦੀ ਵੈਲਿਊ ਕਿੰਨੀ ਕੁ ਆ, ਇਹ ਤੁਹਾਨੂੰ ਯੂਰਪੀਅਨ ਦੇਸ਼ਾਂ 'ਚ ਵੀ ਪਤਾ ਚੱਲਦੀ ਹੈ, ਕੈਨੇਡਾ ਅਮਰੀਕਾ 'ਚ ਤਾਂ ਪਤਾ ਲੱਗਦੀ ਲੱਗਦੀ ਹੈ।
ਹੂੰ ਜੀ।
ਆਪਣੇ ਜੇਕਰ ਗੱਲ ਕਰੀਏ ਤਾਂ ਆਪਣੇ ਇਨਸਾਨ ਦੀ ਕੋਈ ਵੈਲਿਊ ਨਹੀਂ।
ਹੂੰ
ਇਨਸਾਨ ਦੀ ਜਾਨ ਵੀ ਚਾਹੇ ਚਲੀ ਜਾਵੇ ਤਾਂ ਕਿਸੇ ਲਈ ਕੋਈ ਵੈਲਿਊ ਨਹੀਂ, ਖਾਸ ਕਰਕੇ ਸਰਕਾਰਾਂ ਲਈ ਤਾਂ ਵੈਲਿਊ ਹੈ ਨਹੀਂ।
ਹੂੰ
ਤੇ ਮੈਨੂੰ ਯਾਦ ਹੈ, ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ ਤੇ ਮੈਨੂੰ ਯੂਰਪ ਜਾਣ ਦਾ ਮੌਕਾ ਮਿਲਿਆ ਸੀ ਰਾਜਦੀਪ, ਤੇ ਯੂਰਪ ਅਸੀਂ ਗਏ।
ਹੂੰ
ਤੇ ਯੂਰਪ ਦੇ ਵਿੱਚ ਰੋਡ ਕ੍ਰਾਸ ਕਰਨ ਲੱਗ ਗਏ।
ਅੱਛਾ।
ਤੇ ਇਹ ਗੱਲ ਹੋ ਗਈ ਕਿ ਸਾਡੇ ਨਾਲ ਇੱਕ ਮੁੰਡਾ ਸੀਗਾ, ਉਹ ਨਾ ਸਡਨਲੀ ਰੋਡ ਤੇ ਆ ਕੇ ਕ੍ਰਾਸ ਕਰਨ ਲੱਗ ਗਿਆ।
ਹੂੰ। ਜੀ।
ਅਸੀਂ ਦੇਖ ਰਹੇ ਸੀ, ਅਸੀਂ ਉਹਨੂੰ ਹਟਾ ਰਹੇ ਸੀ ਵੀ ਯਾਰ ਤੂੰ ਇੱਦਾਂ ਕੀ ਕਰਦਾ ਨਾ।
ਹੂੰ।
ਤੁਸੀਂ ਯਕੀਨ ਨਹੀਂ ਕਰਨਾ ਰਾਜਦੀਪ, ਉਸ ਨੇ ਇੱਕ ਪੈਰ ਹਜੇ ਸੜਕ ਤੇ ਰੱਖਿਆ ਸੀ, ਜਿੰਨੀਆਂ ਵੀ ਗੱਡੀਆਂ ਆਉਂਦੀਆਂ ਸੀ ਸਾਰੀਆਂ ਦੇ ਬ੍ਰੇਕ ਮਾਰਤੇ ਕਿ ਬੰਦਾ ਸੜਕ ਤੇ ਆ ਗਿਆ।
ਅੱਛਾ। ਹੂੰ।
ਮਤਲਬ ਉਹ ਮੇਰਾ ਫਸਟ ਐਕਸਪੀਰੀਅੰਸ ਸੀਗਾ ਉਦੋਂ ਦਾ ਵੀ ਯਾਰ ਮਤਲਬ ਬੰਦੇ ਦੀ ਇੰਨੀ ਵੈਲਿਊ ਯਾਰ। ਤੁਸੀਂ ਆਪਣੇ ਇੱਥੇ ਜਾ ਕੇ ਦੇਖੋ, ਸੜਕ ਤੇ ਪੈਰ ਰੱਖ ਕੇ ਦੇਖੋ ਤੁਸੀਂ, ਜਾਂ ਹਾਰਨ ਜਾਂ ਫਿਰ ਗਾਲਾਂ ਜਾਂ ਫਿਰ ਜਾਣਬੁੱਝ ਕੇ ਤੁਹਾਨੂੰ ਫੇਟ ਮਾਰ ਕੇ ਕੋਈ ਲੰਘੂਗਾ।
ਪੈਰ ਲੱਤੜ ਤੱਕ ਜਾਂਦੇ ਆ। ਹੂੰ। ਹੂੰ।
ਮਤਲਬ ਪੈਦਲ ਬੰਦੇ ਦੀ ਕੋਈ ਵੈਲਿਊ ਨਹੀਂ ਹੈ।
ਹੂੰ।
ਉਹ ਅਗਲਾ ਕਹਿੰਦਾ ਉਹ ਕਿੱਥੋਂ ਆ ਗਿਆ, ਤੈਨੂੰ ਦੀਂਦਾ ਨਹੀਂ। ਮਤਲਬ ਉੱਥੇ ਉਹ ਚੀਜ਼ ਨੇ ਉਦੋਂ ਮੈਨੂੰ ਇੰਪ੍ਰੈਸ ਕੀਤਾ ਸੀ ਤੇ ਜਾਂ ਅੱਜ ਇੰਪ੍ਰੈਸ ਕੀਤਾ ਇਸ ਬਾਜ ਵਾਲੀ ਵੀਡੀਓ ਨੇ ਜਿਹੜੀ ਕੈਨੇਡਾ ਦੀ ਹੈ।
ਹੂੰ।
ਹੁਣ ਗੱਲ ਇਹ ਹੈ ਰਾਜਦੀਪ, ਬਾਜ ਹੈ ਇੱਕ, ਬਾਜ ਇੱਕ ਦਰਖਤ ਤੇ ਬੈਠਾ ਆ, ਦਰਖਤ ਤੇ ਇਸ ਬਾਜ ਦਾ ਆਲਣਾ ਤੇ ਉਸ ਆਲਣੇ 'ਚ ਬਾਜ ਦੇ ਬੱਚੇ ਨੇ ਛੋਟੇ, ਠੀਕ ਹੈ, ਜਿਨ੍ਹਾਂ ਨੇ ਹਜੇ ਵੱਡੇ ਹੋਣਾ, ਪਲਣਾ।
ਅੱਛਾ। ਹੂੰ।
ਹੁਣ ਗੱਲ ਕੀ ਸੀ, ਵੈਨਕੂਵਰ ਏਅਰਪੋਰਟ ਹੈ ਜਿਹੜਾ, ਉਹਦੇ ਲਈ ਨਾ ਉਧਰ ਨੂੰ ਇੱਕ ਨਵੀਂ ਜਿਹੜੀ ਰੋਡ ਹੈ ਉਹ ਕੈਨੇਡੀਅਨ ਗਵਰਨਮੈਂਟ ਉੱਥੇ ਕੱਢ ਰਹੀ ਹੈ।
ਹੂੰ।
ਹੁਣ ਰੋਡ ਨਿਕਲ ਰਹੀ ਹੈ ਤੇ ਕੈਨੇਡਾ ਆਪਾਂ ਨੂੰ ਪਤਾ ਹੈ ਕਿ ਉੱਥੇ ਫੋਰੈਸਟ ਬਹੁਤ ਆ, ਹਨਾ, ਜੰਗਲ ਬਹੁਤ ਆ। ਜੇ ਕੋਈ ਰੋਡ ਜਾਂ ਕੋਈ ਨਵੀਂ ਮਾਰਕੀਟ ਜਾਂ ਕੁਝ ਵੀ ਬਣਾਉਣਾ ਤਾਂ ਉਹ ਫਿਰ ਜੰਗਲ ਕੱਟਣਾ ਪੈਂਦਾ, ਪੇੜ ਕੱਟਣੇ ਪੈਂਦੇ ਆ, ਦਰਖਤ। ਹੁਣ ਉੱਥੇ ਦੀ ਗਵਰਨਮੈਂਟ ਹੈ ਜੀ, ਉਹ ਬਣਾਉਣ ਲੱਗ ਗਈ ਸੜਕ, ਤੇ ਸੜਕ ਬਣਾਉਂਦੇ ਬਣਾਉਂਦੇ ਕੀ ਹੋਇਆ ਰਾਜਦੀਪ, ਬਾਕੀ ਤਾਂ ਦਰਖਤ ਘੱਟ ਤੇ ਕਿਉਂਕਿ ਉਹਨਾਂ ਤੇ ਕੁਝ ਹੈ ਨਹੀਂ ਸੀ।
ਹੂੰ। ਜੀ। ਹੂੰ।
ਹੁਣ ਜਿਹੜਾ ਇਹ ਦਰਖਤ ਹੈ ਜਿਹੜਾ ਹੁਣ ਵੀ ਖੜਾ, ਅਸਲ ਦੇ ਵਿੱਚ ਜਦੋਂ ਉੱਥੇ ਟੀਮ ਪਹੁੰਚਦੀ ਆ ਉਹ ਦੇਖਦੇ ਨੇ ਕਿ ਇੱਥੇ ਤਾਂ ਬਾਜ ਹੈ, ਬਾਜ ਦਾ ਆਲਣਾ, ਆਲਣੇ 'ਚ ਬੱਚੇ ਨੇ।
ਹੂੰ।
ਤੁਸੀਂ ਦੇਖੋ ਆਪਣੇ ਇੰਡੀਆ 'ਚ ਹੁੰਦਾ ਤੇ ਆਪਾਂ ਤਾਂ ਜੇ ਮੈਨੂੰ ਲੱਗਦਾ, ਮੈਂ ਬਹੁਤ ਦੇਖੇ ਨੇ, ਇੱਕ ਵੀਡੀਓ ਆਈ ਸੀ, ਉਹ ਬਹੁਤ ਦੁੱਖ ਹੋਇਆ ਸੀਗਾ। ਮਤਲਬ ਉਹ ਇੱਕ ਪੇੜ ਸੀ, ਦਰਖਤ ਸੀ, ਜਿਹਤੇ ਮੈਂ ਕਹਿੰਦਾ ਹਜ਼ਾਰਾਂ ਪੰਛੀ ਬੈਠਦੇ ਸੀਗੇ ਤੇ ਆਲਣੇ ਸੀ, ਉਹ ਬਿਨਾਂ ਪਰਵਾਹ ਕੀਤੇ ਸਾਡੇ ਵਾਲਿਆਂ ਨੇ ਕੱਟਤਾ ਸੀ।
ਜੀ। ਹੂੰ। ਬਿਲਕੁਲ।
ਤੇ ਇਹ ਦੇਖੋ ਤੁਸੀਂ, ਬਾਜ ਦੇ ਆਲਣੇ ਨੂੰ ਦੇਖ ਕੇ ਤੇ ਬੈਠੇ ਬਾਜ ਨੂੰ ਦੇਖ ਕੇ ਪਤੰਦਰਾਂ ਨੇ ਦਰਖਤ ਨੂੰ ਕੱਟਣਾ ਕੈਂਸਲ ਕਰਤਾ।
ਹੂੰ।
ਫਿਰ ਕੀ ਕੀਤਾ ਹੁਣ ਨਾ ਉੱਥੇ ਸਰਕਾਰ ਨੇ ਕੀ ਕੀਤਾ, ਜੇ ਮੰਨ ਲਓ ਇੱਥੇ ਇਹ ਖੜਾ ਹੈ ਦਰਖਤ, ਤਾਂ ਉਹਦੇ ਸਾਹਮਣੇ ਇੱਕ ਸੜਕ ਤਾਂ ਬਣ ਗਈ, ਪਰ ਉਹ ਸੜਕ ਐ ਵਿੰਗ ਪਾ ਕੇ ਬਣੀ ਹੈ, ਠੀਕ ਹੈ, ਓਨਾ ਹਿੱਸਾ ਸੈਂਟਰ ਦੇ ਵਿੱਚ ਆ, ਜਿਵੇਂ ਆਹ ਸੜਕ ਹੈ ਤੇ ਆਹ ਖੜਾ ਆ, ਤੇ ਉਹ ਐਦਾਂ ਵਿੰਗ ਪਾ ਕੇ ਆ, ਤੇ ਹਜੇ ਵੀ ਉਹਨਾਂ ਨੇ ਕੱਟਣ ਦੀ ਉਮੀਦ ਆ ਬਸ ਉਹਨਾਂ ਨੂੰ, ਪਰ ਕਿਉਂ ਨਹੀਂ ਕੱਟ ਰਹੇ?
ਹੂੰ। ਹੂੰ। ਜੀ। ਹੂੰ। ਜੀ। ਹੂੰ।
ਹੁਣ ਉਹਨਾਂ ਨੇ ਕੀ ਕਰਿਆ, ਸਾਹਮਣੇ ਇੱਕ ਪੋਲ ਲਾਇਆ, ਉਹ ਤੇ CCTV ਲਾਤਾ।
ਅੱਛਾ।
CCTV ਦਾ ਜਿਹੜਾ ਮੂੰਹ ਹੈ ਉਹ ਦਰਖਤ ਦੇ ਵੱਲ ਹੈ, ਦੋ ਤਿੰਨ ਨੇ, ਇੱਕ ਵੀ ਨਹੀਂ ਲਾਇਆ।
ਹੂੰ।
ਉਸ CCTV ਦੇ ਵਿੱਚ 24 ਘੰਟੇ ਰਿਕਾਰਡਿੰਗ ਹੋ ਰਹੀ ਹੈ, ਉਸ ਬਾਜ ਦੀ ਐਕਟੀਵਿਟੀ ਰਿਕਾਰਡ ਹੋ ਰਹੀ ਹੈ।
ਜੀ।
ਦੇਖ ਰਹੇ ਨੇ ਬਾਜ ਕਦੋਂ ਜਾਂਦਾ, ਕਦੋਂ ਵਾਪਸ ਆਉਂਦਾ, ਤੇ ਬਾਜ ਦੇ ਜਿਹੜੇ ਬੱਚੇ ਨੇ ਕੀ ਇਹ ਵੱਡੇ ਹੋ ਕੇ ਇੱਥੋਂ ਉੱਡ ਕੇ ਚਲੇ ਜਾਣਗੇ।
ਹੂੰ
ਅੱਛਾ, ਇਹ ਵੀ ਨਹੀਂ ਕਿ ਜਦੋਂ ਵੀ ਉੱਡ ਕੇ ਵਾਪਸ ਚਲੇ ਗਏ ਤੇ ਫਿਰ ਪਿੱਛੋਂ ਕੱਟ ਦੇਣਗੇ ਨਾ, ਉਹ ਕਹਿੰਦੇ ਕਿ ਅਗਲੇ ਸਾਲ ਇਸੇ ਮੌਸਮ 'ਚ ਦੇਖਣਾ ਵੀ ਹੈ, ਜੇ ਇਹ ਬੱਚੇ ਲੈ ਕੇ ਚਲਿਆ ਵੀ ਗਿਆ ਤਾਂ ਇਸੇ ਸਾਲ ਅਗਲੇ ਸਾਲ ਤੱਕ ਅਸੀਂ ਵੇਟ ਕਰਨੀ ਆ, CCTV ਲੱਗੇ ਰਹਿਣਗੇ।
ਹੂੰ। ਅੱਛਾ। ਹੂੰ। ਅੱਛਾ। ਹੂੰ
ਜੇ ਅਗਲੇ ਸਾਲ ਫੇਰ ਮੁੜ ਕੇ ਬਾਜ ਇੱਥੇ ਹੀ ਆ ਗਿਆ ਤੇ ਫੇਰ ਕਹਿੰਦੇ ਕਿ ਉਹ ਦਰਖਤ ਨਹੀਂ ਅਸੀਂ ਕੱਟਣਾ।
ਹੂੰ। ਉਹ ਤਾਂ ਸਾਲ ਭਰ ਵੇਟ ਕਰਨ ਨੂੰ ਇੰਤਜ਼ਾਰ ਹੋ ਗਏ, ਸਾਡੇ ਤਾਂ 1 ਮਿੰਟ ਨਹੀਂ ਕਰਦੇ।
ਸਾਲ ਭਰ ਵੇਟ ਇੱਕ ਬਾਜ ਦੇ ਲਈ ਤੇ ਦਰਖਤ ਨੂੰ ਕੱਟਣ ਦੇ ਲਈ।
ਹੂੰ ਹੂੰ।
ਤੇ ਤੁਸੀਂ ਸੋਚੋ ਰਾਜਦੀਪ, ਜਿਹੜੇ ਦੇਸ਼ 'ਚ ਇੱਕ ਪੰਛੀ ਦੀ ਇੰਨੀ ਕੀਮਤ ਆ, ਉਹ ਆਪਣੇ ਨਾਗਰਿਕ ਦੀ ਜ਼ਿੰਦਗੀ ਦੀ ਕਿੰਨੀ ਕੁ ਪਰਵਾਹ ਕਰਦੇ ਹੋਣੇ।
ਜੀ। ਹੂੰ
ਇਹਨਾਂ ਗੱਲਾਂ ਨੂੰ ਨੇ ਉਹ ਦੇਸ਼ ਆਪਣੇ ਤੋਂ ਅੱਗੇ।
ਹੂੰ। ਅਸੀਂ ਕਹਿ ਦਿੰਦੇ ਆ ਨਾ ਵੀ ਉਹ ਦੇਸ਼ ਤਰੱਕੀ ਕਰਦੇ ਆ ਯਾਰ, ਉੱਧਰ ਭਾਈ ਦੇ ਉੱਧਰ ਐਨਵਾਇਰਮੈਂਟ ਚੰਗਾ, ਉੱਧਰ ਸਰਕਾਰਾਂ ਸਹੂਲਤਾਂ ਚੰਗੀਆਂ, ਆਹ ਗੱਲਾਂ ਆਈਆਂ ਅਸਲ ਦੇ ਵਿੱਚ।
ਹੂੰ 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 ਇਹ ਗੱਲਾਂ ਨੇ ਅਸਲ ਰਾਜਦੀਪ, ਇਹ ਗੱਲਾਂ ਨੇ ਉੱਥੇ ਜਾ ਕੇ ਪਤਾ ਲੱਗਦਾ ਯਾਰ ਕਿ ਮਤਲਬ ਬੰਦੇ ਦੀ ਵੈਲਿਊ ਹੈ।
ਹੂੰ ਹੂੰ ਹੂੰ
ਬੜੀ ਮੈਂ ਤਾਂ ਆਪ ਉਦੋਂ ਪਹਿਲਾਂ ਬੜਾ ਜਾ ਕੇ ਹੈਰਾਨ ਹੋਇਆ ਸੀ। 2008 ਤੇ 10 ਦੀ ਗੱਲ ਹੈ, ਮੈਂ ਨਾਰਵੇ ਗਿਆ ਸੀ, ਚਲੋ ਦੱਸ ਵੀ ਦਿੰਦਾ ਤੁਹਾਨੂੰ, ਤੇ ਹੈਰਾਨ ਹੋ ਗਏ ਸੀ ਯਾਰ ਦੇਖ ਕੇ। ਮਤਲਬ ਫਿਰ ਸਾਡੇ ਵਾਲੇ ਚੋਂ ਕਈ ਵਾਰ ਇੱਕ ਦੋ ਐਸੇ ਵੀ ਸ਼ਰਾਰਤੀ ਵੀ ਸੀ ਵੀ ਅੱਛਾ ਵੀ ਇੱਥੇ ਕਿਹੜੇ ਕੋਈ ਕਹਿੰਦਾ ਵੀ ਚਲੋ ਆਪਾਂ ਜਾ ਕੇ ਦੇਖਦੇ ਹਾਂ।
ਹੂੰ ਹੂੰ ਹੂੰ
ਫਿਰ ਚਲੋ ਉਹਨਾਂ ਨੂੰ ਸਮਝਾਇਆ ਵੀ ਇਹ ਹੈ ਨਹੀਂ, ਤੇ ਜੇ ਤੁਸੀਂ ਜਾਣ ਕੇ ਕਰੋਗੇ ਫਿਰ ਤੁਹਾਨੂੰ ਸਜ਼ਾ ਵੀ ਹੈ ਤੁਹਾਨੂੰ। ਅੱਛਾ, ਉੱਥੇ ਇਹ ਹੈ ਵੀ ਜੇ ਤੁਸੀਂ ਜਾਣ ਕੇ ਇੱਦਾਂ ਕੋਈ ਕਰਦੇ ਹੋ, ਉੱਥੇ ਬੰਦਾ ਹੋਰ ਕੁਛ ਨਹੀਂ, ਹਾਰਨ ਮਾਰ ਦਿੰਦਾ।
ਹੂੰ।
ਉਹ ਹਾਰਨ ਨੂੰ ਉੱਥੇ ਗਾਲ ਸਮਝਦੇ ਨੇ ਵੀ ਯਾਰ ਇਸ ਨੇ ਮੈਨੂੰ ਹਾਰਨ ਮਾਰਿਆ, ਮਤਲਬ ਇਹਨੇ ਮੈਨੂੰ ਗਾਲ ਕੱਢੀ ਆ।
ਅੱਛਾ।
ਹਾਂ, ਹਾਰਨ ਤਾਂ ਤੁਹਾਨੂੰ ਸੁਣਦਾ ਹੀ ਨਹੀਂ।
ਹੂੰ
ਅੱਛਾ, ਜਦੋਂ ਵਾਪਸ ਆਏ ਦਿੱਲੀ ਏਅਰਪੋਰਟ ਤੇ, ਉੱਥੇ ਮਹੀਨਾ ਰਹਿ ਕੇ ਇੰਨੇ ਸ਼ਾਂਤ ਮਾਹੌਲ 'ਚ ਦਿੱਲੀ ਏਅਰਪੋਰਟ ਤੇ ਆਏ, ਉੱਥੋਂ ਜਦੋਂ ਬੱਸ ਫੜੀ ਵੀ ਪੰਜਾਬ ਵਾਪਸ ਜਾਣਾ, ਉਹ ਜਦੋਂ ਪੀ ਪੌ ਟੀ ਟੈਂ ਸਾਰਾ ਕੁਝ ਮਤਲਬ ਐ ਹੋ ਗਿਆ ਯਾਰ ਵੀ ਤੁਸੀਂ ਕਿੱਥੇ ਆ ਗਏ ਯਾਰ, ਮਤਲਬ ਐਦਾਂ ਹੁੰਦਾ ਮਤਲਬ ਉੱਥੇ
ਹੂੰ। ਪੀ ਪੌ। ਹੂੰ। ਟੈਂ ਜੀ। ਕਿੱਥੇ ਆ ਗਏ? ਹੂੰ। ਉਦੋਂ ਲੱਗਦਾ ਹਨਾ ਵੀ ਸਵਰਗ, ਉਹ ਸਵਰਗ ਆ ਯਾਰ, ਇਹ ਅਸੀਂ ਜਿੱਥੇ ਬੈਠੇ ਆ ਨਾ ਨਰਕ ਵਾਲੇ ਹਿਸਾਬ ਹੀ ਹੋਇਆ ਪਿਆ ਗਾ।
ਬਸ ਬਸ ਹਾਂ, ਮਤਲਬ ਸਿਸਟਮ ਨਹੀਂ ਨਾ ਹੈ ਰਾਜਦੀਪ, ਕੋਈ ਗੱਲ ਇਹ ਆ, ਸਿਸਟਮ ਨਹੀਂ ਹੈ, ਸਿਸਟਮ ਦੇ ਵਿੱਚ ਰਹਿਣਾ ਪਊਗਾ।
ਹੂੰ। ਜੀ।
ਜੇ ਆਪਾਂ ਸਰਕਾਰਾਂ ਕਹਿੰਦੀਆਂ ਕਿ ਲੋਕਾਂ ਨੂੰ ਸਿਸਟਮ 'ਚ ਰਹਿਣਾ ਪਊਗਾ, ਤਾਂ ਪਹਿਲਾਂ ਸਰਕਾਰ ਨੂੰ ਸਿਸਟਮ 'ਚ ਆਉਣਾ ਪਊਗਾ, ਸਰਕਾਰ ਨੂੰ ਲੋਕਾਂ ਦੀ ਪਰਵਾਹ ਕਰਨੀ ਪਊਗੀ, ਲੋਕਾਂ ਦੀ ਜ਼ਿੰਦਗੀ, ਲੋਕਾਂ ਦੇ ਕੰਮ ਦੀ ਪਰਵਾਹ ਕਰਨੀ ਪਊਗੀ।
ਹੂੰ ਹੂੰ
ਇਹ ਚੀਜ਼ਾਂ ਹੁੰਦੀਆਂ ਨੇ। ਸੋ ਇਹ ਬੜੀ ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੇ ਇਹ ਬਣਾਈ ਵੀ ਇੱਕ ਸਾਡੇ ਪੰਜਾਬੀ ਭਰਾ ਦੇ ਵੱਲੋਂ ਹੀ ਆ, ਤੇ ਮਤਲਬ ਸੋਚਣ ਲਈ ਮਜਬੂਰ ਕਰਦੀ ਹੈ ਇਹ ਇਸ ਤਰੀਕੇ ਦੀ ਘਟਨਾ ਕਿ ਕੋਈ ਦੇਸ਼ ਕੈਨੇਡਾ ਵਰਗਾ ਦੇਸ਼ ਤੇ ਇੱਥੇ ਇੱਕ ਪੰਛੀ ਦੇ ਕਰਕੇ ਯਾਰ ਉਹ ਦਰਖਤ ਨਹੀਂ ਕੱਟ ਰਹੇ, ਸੜਕ ਨਾਲ ਉਹ ਕੰਪਰੋਮਾਈਜ਼ ਕਰਦੇ ਨੇ।
ਹੂੰ ਹੂੰ। ਬਿਲਕੁਲ ਰਾਹੁਲ ਜੀ। ਜੀ, ਮੈਂ ਇੱਥੇ ਗੱਲ ਜੋੜਨੀ ਚਾਹਾਂਗਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਬੜੀਆਂ ਚਿੜੀਆਂ, ਕਬੂਤਰ, ਗੋਲੇ, ਕਿੰਨੇ ਪੰਛੀ ਹੁੰਦੇ ਸੀ ਨਾ, ਆਪਾਂ ਸਵੇਰੇ ਉੱਠਦੇ ਸੀ।
ਤਾਂ ਫਿਰ ਯਾਰ ਚਿੜੀਆਂ ਜਿਹੜੀਆਂ ਛੋਟੀਆਂ ਹੁੰਦੀਆਂ ਸੀ ਨਾ, ਉਹ ਘਰਾਂ 'ਚ ਰਹਿੰਦੀਆਂ ਸੀਗੀਆਂ।
ਹੂੰ ਹੂੰ
ਸਾਡੇ ਆਪਣੇ ਜਿਹੜਾ ਪੁਰਾਣਾ ਘਰ ਸੀ ਤੇ ਉੱਥੇ ਮੈਂ ਜਦੋਂ ਛੋਟਾ ਹੁੰਦਾ ਸੀਗਾ ਤੇ ਉਸ ਘਰ ਦੇ ਅੰਦਰ ਚਿੜੀਆਂ ਦੇ ਆਲ੍ਹਣੇ ਦਿੱਤੇ ਹੁੰਦੇ ਸੀਗੇ,
ਹੂੰ ਮੈਨੂੰ ਯਾਦ ਆ ਨਾ, ਸਾਡੇ ਵੀ ਪੁਰਾਣਾ ਜਦੋਂ ਘਰ ਸੀਗਾ, ਹੁਣ ਤਾਂ ਅਸੀਂ ਨਵਾਂ ਪਾ ਲਿਆ, ਤਾਂ ਉਹ ਡੈਡੀ ਨੇ ਨਾ ਆਲ੍ਹਣੇ ਲਾਏ ਹੋਏ ਸੀ ਛੋਟੇ।
ਦੇਖ ਲਓ। ਹੂੰ
ਜਦੋਂ ਅਸੀਂ ਉਹ ਛੱਤ ਨੂੰ ਢਾਇਆ ਤੇ ਉਹ 'ਚ ਬੱਚੇ ਰਹਿੰਦੇ ਸੀ, ਤਾਂ ਫਾਦਰ ਸਾਹਿਬ ਨੇ ਕੀ ਕੀਤਾ, ਪਹਿਲਾਂ ਉਹਨਾਂ ਲਈ ਨਵੇਂ ਘਰ ਬਣਾਏ, ਲਾਏ ਉਹਨਾਂ ਨੂੰ, ਉਹਨਾਂ 'ਚ ਜਦੋਂ ਤੱਕ ਮਹੀਨੇ ਬਾਅਦ ਉਹ ਜਾਣਾ ਗਿੱਝ ਗਏ ਵੀ ਸਾਡਾ ਇਹ ਨਵਾਂ ਘਰ ਆ, ਉਦੋਂ ਬਾਅਦ ਉਹਨਾਂ ਨੇ ਢਾਇਆ ਸੀ।
ਹੂੰ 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 ਹੂੰ।
ਮੇਰੇ ਫਾਦਰ ਸਾਹਿਬ ਵੀ ਇੰਨਾ ਪਿਆਰ ਕਰਦੇ ਆ, ਹਜੇ ਵੀ ਸਾਡੇ ਘਰੇ ਚਾਰ ਪੰਜ ਆਲ੍ਹਣੇ ਲੱਗੇ ਹੋਏ ਆ। ਪਰ ਆਮ ਘਰਾਂ 'ਚ ਆਪਾਂ ਦੇਖਦੇ ਹਾਂ ਹਨਾ, ਜਾਂ ਜਿਹੜੇ ਦਰਖਤ ਲੱਗੇ ਹੋਏ ਸੀ ਪਿੰਡਾਂ 'ਚ, ਘਰਾਂ 'ਚ ਲੋਕਾਂ ਦੇ ਦਰਖਤ ਲੱਗੇ ਹੋਏ ਸੀ, ਉਹ ਤਾਂ ਖਤਮ ਹੀ ਹੋ ਗਏ।
ਹੁਣ ਤਾਂ ਰਾਜਦੀਪ ਉਹੀ ਗੱਲ ਆ ਨਾ, ਹੁਣ ਤਾਂ ਅਸੀਂ ਵੀ ਬਣਾਉਟੀ ਹੋ ਗਏ, ਸਾਡਾ ਜੀਵਨ ਵੀ ਬਣਾਉਟੀ ਹੋ ਗਿਆ, ਸਾਡੀ ਸੋਚ ਵੀ ਬਣਾਉਟੀ ਹੋ ਗਈ।
ਹੂੰ ਜੀ।
ਪਹਿਲਾਂ ਸਭ ਕੁਝ ਕੁਦਰਤੀ ਸੀ ਕਿ ਜਦੋਂ ਘਰਾਂ ਦੇ ਵਿੱਚ ਚਿੜੀਆਂ ਦੇ ਆਲ੍ਹਣੇ ਹੁੰਦੇ ਸੀ ਤੇ ਨਾਲ ਮਤਲਬ ਇਨਸਾਨ ਹੁੰਦਾ ਸੀ।
ਹੂੰ। ਅੱਛਾ, ਉਹ ਨਜ਼ਾਰਾ ਵੀ ਵੱਖਰਾ ਸੀ ਜਦੋਂ ਬੰਦਾ ਸਵੇਰੇ ਉੱਠਦਾ ਸੀਗਾ, ਚਿੜੀਆਂ ਦੀ ਚੈਂ ਚੈਂ ਕੰਨਾਂ 'ਚ ਪੈਣਾ, ਇੱਕ ਕੁਦਰਤੀ ਦ੍ਰਿਸ਼ ਹੁੰਦਾ ਸੀਗਾ, ਕੁਦਰਤ ਜਿਹੜੀ ਤੁਹਾਨੂੰ ਮਹਿਸੂਸ ਕਰਾਉਂਦੀ ਸੀਗੀ, ਨਜ਼ਾਰਾ ਵੀ ਵੱਖਰਾ ਸੀ ਉਹ।
ਹੂੰ ਹੂੰ ਹੂੰ। ਬਿਲਕੁਲ। ਹੂੰ। ਬਿਲਕੁਲ, ਇਹ ਚੀਜ਼ਾਂ ਹੈਗੀਆਂ ਨੇ, ਪਰ ਇਹ ਵਾਕਈ ਰਾਜਦੀਪ ਸਲਾਮ ਹੈ ਫਿਰ ਇਸ ਤਰੀਕੇ ਦੇ ਦੇਸ਼ ਨੂੰ ਤੇ ਇਸ ਤਰੀਕੇ ਦੀ ਸਰਕਾਰ ਨੂੰ ਕਿ ਜਿਹੜੇ ਇੱਕ ਬਾਜ, ਇੱਕ ਪੰਛੀ ਦੇ ਕਰਕੇ ਦਰਖਤ ਨਾ ਕੱਟਦਾ ਹੋਵੇ ਤੇ ਉਹ ਸੜਕ ਹੋਰ ਪਾਸੇ ਨੂੰ ਲੈ ਕੇ ਜਾਣ ਤੇ ਇੱਕ ਸਾਲ ਉਹਨੂੰ ਵਾਚ ਕਰਨਗੇ।
ਜੀ। ਹੂੰ ਹੂੰ।
ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸਾਲ ਵਾਚ ਕੀਤਾ ਜਾਊਗਾ।
ਸਭ ਤੋਂ ਵੱਡੀ ਗੱਲ ਇਹ ਹੈ।
ਜੇ ਉਹ ਵਾਪਸ ਉੜ ਕੇ ਚਲਿਆ ਵੀ ਗਿਆ ਤਾਂ ਜੇ 6 ਮਹੀਨੇ ਬਾਅਦ ਵਾਪਸ ਆ ਗਿਆ ਤਾਂ ਫਿਰ ਉਹ ਜਿਹੜਾ ਪੇੜ ਆ ਉਹ ਉੱਥੇ ਹੀ ਖੜਾ ਰਹੂਗਾ, ਦਰਖਤ ਉਹਨੂੰ ਕੋਈ ਕੱਟ ਨਹੀਂ ਸਕਦਾ। ਤੇ ਫਿਰ ਐਸੇ ਦੇਸ਼ ਦੇ ਵੱਲ ਕੋਈ ਕਿਸ ਤਰੀਕੇ ਨਾਲ ਉਂਗਲੀ ਚੱਕ ਸਕਦਾ।